ਦੀਨਾਨਗਰ ਦੇ ਪਿੰਡ ਕੋਠੇ ਮਜੀਠੀ ਦੀਆਂ ਔਰਤਾਂ ਨੂੰ ਇੱਕ ਨੌਸਰਬਾਜ਼ ਗਿਰੋਹ ਨੇ ਠੱਗ ਲਿਆ। ਜਾਣਕਾਰੀ ਅਨੁਸਾਰ ਇਸ ਗਿਰੋਹ ਵੱਲੋਂ ਪਿੰਡ ਵਿੱਚ ਔਰਤਾਂ ਨੂੰ ਘੱਟ ਵਿਆਜ ਤੇ ਕਰਜ਼ਾ ਦੇਣ ਲਈ ਫਾਰਮ ਭਰਵਾਏ ਗਏ ਅਤੇ ਔਰਤਾਂ ਵੱਲੋਂ ਗੁਰਦਾਸਪੁਰ ਜਾ ਕੇ ਜਿਸ ਥਾਂ ਇਹ ਫਾਰਮ ਭਰੇ ਗਏ ਸਨ, ਦੋਸ਼ੀ ਉਸ ਦਫ਼ਤਰ ਨੂੰ ਬੰਦ ਕਰਕੇ ਮੌਕੇ ਤੋਂ ਫਰਾਰ ਹੋ ਗਏ ਅਤੇ ਇਕੱਲੀ ਇਕੱਲੀ ਔਰਤ ਕੋਲੋਂ 32-3200 ਰੁਪਏ ਵੀ ਲੈ ਗਏ।
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ 50,000 ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, 50,000 ਦੀ ਇੰਨੀ ਕਿਸ਼ਤ ਹੋਣੀ ਹੈ। ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ ਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ। ਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ। ਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਤੇ ਅਸੀਂ ਤੇ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ, ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ। ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸੱਦ ਸੱਦ ਲਿਆ ਵਾ, ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ ਬੱਤੀ ਸੌ ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ 10 ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ, ਨਾ ਕੁਛ। ਸਾਡੇ 2 ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਠੱਗੀ ਹੋਈ ਆ। ਅਸੀਂ ਕਹਿੰਦੇ ਆ ਕਿ ਕੱਲ੍ਹ ਨੂੰ ਸਾਡੀ ਤਾਂ ਠੱਗੀ ਹੋਈ ਹੋਈ, ਹੋਰਨਾਂ ਨਾਲ ਨਾ ਹੋਵੇ।
ਇਹਨਾਂ ਨੂੰ ਗੁਰਦਾਸਪੁਰ ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, 20-22 ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸਪਾਲ ਐਮਐਸ ਵਾਲਾ ਉੱਥੇ ਹੀ।
ਕਿੰਨੇ ਕਿੰਨੇ ਪੈਸੇ ਲਏ?
ਤੇ ਪੈਸੇ ਇਹਨਾਂ ਕੋਲ ਕਿਸੇ ਕੋਲ 500, ਫਿਰ 3000 ਲਿਆ, ਸਾਢੇ ਬੱਤੀ ਬੱਤੀ ਸੌ ਰੁਪਈਆ ਲਿਆ ਹੋਣਾ ਇਹਨਾਂ ਨੇ।
ਬੱਤੀ
ਤੇ ਹਾਂਜੀ, ਸਾਢੇ ਬੱਤੀ ਸੌ, 3200 ਲਿਆ ਜੀ।
ਹਾਂ।
ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ, ਇਹ ਤੇ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ ਬੰਦ ਆ?
ਤੇ ਦਫ਼ਤਰ ਆਫ ਆ ਤੇ ਉਹ ਲੱਗਾ ਸੀ, ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ।
ਇਹ ਵੀ ਸਾਨੂੰ ਗਲੀ ਵਿੱਚ ਮਿਲੇ ਸੀ। ਸਾਡੇ ਉੱਥੇ ਮੁੰਡੇ ਹੀ ਆਏ ਦੇ ਕਿਸ਼ਤਾਂ ਵਾਲੇ, ਉਹਨੂੰ ਕਿਸ਼ਤ ਹੀ ਦੇਣ ਦੇ ਤੇ ਉੱਥੇ ਉਹ ਵੀ ਆਣ ਕੇ ਰੁਕੇ ਤੇ ਉੱਥੇ ਉਹ ਕਹਿਣ ਪੁੱਛਣ ਲੱਗ ਪਏ ਵੀ ਜਿਹੜੀਆਂ ਬੀਬੀਆਂ ਕੋਲ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ। ਉਹ ਸਾਰੇ ਹੀ ਪਰੇ ਵੀ ਫਿਰ ਕੇ ਆਏ ਨੇ ਸਾਰੇ। ਤੇ ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਵੀ ਮੈਂ ਕਿਸੇ ਦਾ ਨਾਂ ਕਿਉਂ ਦੱਸਾਂ, ਹੈ ਨਾ, ਵੀ ਲੋਨ ਤੇ ਲਏ ਦੇ ਆ ਸਾਰਿਆਂ ਨੇ। ਨਹੀਂ, ਕਹਿੰਦੇ ਅਸੀਂ ਲੋਨ ਦੇਣਾ ਆ। ਤੇ ਮੈਂ ਕਿਹਾ ਫਿਰ ਕਹਿਣ ਲੱਗੇ ਵੀ ਤੁਸੀਂ ਲੋਨ ਵੀ ਅਸੀਂ ਆਪਣੀ ਕੰਪਨੀ ਖੜ੍ਹੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਸਾਡੀ ਉਹ ਹੈ।
ਦਫ਼ਤਰ, ਹੈੱਡ ਆਫਿਸ?
ਹਾਂਜੀ, ਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ। ਤੇ ਅਸੀਂ ਵੀ 50-50 ਹਜ਼ਾਰ ਪਹਿਲੋਂ ਦੇਣਾ। ਤੇ ਫਿਰ ਕਹਿਣ ਲੱਗੇ, ਚਲੋ ਲੱਖ ਲੱਖ, ਥੋੜ੍ਹੇ ਮੈਂਬਰ ਤੁਸੀਂ ਹੋ ਜਾਓ ਤੇ ਲੱਖ ਲੱਖ ਕਰਤਾ। ਤੇ ਬਾਅਦ 'ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ। ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ, ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ, ਉਹ 3250 ਰੁਪਏ ਦੇਣੇ। ਉਹ ਅਸੀਂ ਗੁਰਦਾਸਪੁਰ ਗਏ ਤੇ ਉੱਥੇ ਦਫ਼ਤਰ ਵਿੱਚ ਦੇ ਕੇ ਆਏ ਹਾਂ 3250 50। ਇੱਕ ਮੈਂਬਰ, ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ ਪੰਜ ਪਹਿਲੋਂ ਵੀ ਲਿਆ, 5-500 ਰੁਪਈਆ ਪਹਿਲੋਂ ਲੈ ਲਿਆ ਉਹਨਾਂ ਨੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।